ਸਵਾਗਤ ਹੈ ਜੀ ਇੱਕ ਹੋਰ ਕਹਾਣੀ ਵਿੱਚ। ਮੇਰਾ ਨਾਮ ਮਨਜੀਤ ਹੈ। ਮੈਂ ਤੇ ਮੇਰਾ ਪਿਤਾ ਇਕੱਲੇ ਹੀ ਰਹਿੰਦੇ ਸੀ। ਮੇਰੀ ਮਾਂ ਦਾ ਦੇਹਾਂਤ ਪਹਿਲਾਂ ਹੀ ਹੋ ਗਿਆ ਸੀ। ਅਸੀਂ ਘਰ ਦਾ ਸਾਰਾ ਕੰਮ ਆਪ ਕਰਦੇ ਸੀ। ਮੇਰੇ ਪਿਤਾ ਦਾ ਇੱਕ ਦੋਸਤ ਸੀ, ਜਿਸ ਦੀ ਇੱਕ ਕੁੜੀ ਵੀ ਸੀ, ਜੋ ਕਦੇ-ਕਦੇ ਸਾਡੇ ਘਰ ਆ ਜਾਂਦੀ ਤੇ ਘਰ ਦੇ ਸਾਰੇ ਕੰਮ ਵੀ ਕਰ ਜਾਂਦੀ ਸੀ। ਉਹ ਕੁੜੀ ਬਹੁਤ ਹੀ ਸੋਹਣੀ ਤੇ ਸਿਆਣੀ ਸੀ। ਮੇਰੇ ਪਿਤਾ ਜੀ ਹਮੇਸ਼ਾ ਮੈਨੂੰ ਕਹਿੰਦੇ ਹੁੰਦੇ ਸੀ ਕਿ ਤੇਰਾ ਵਿਆਹ ਇਸ ਕੁੜੀ ਨਾਲ ਕਰ ਦੇਵਾਂਗੇ। ਮੈਂ ਇਸ ਨੂੰ ਮਜ਼ਾਕ ਸਮਝ ਕੇ ਗੱਲ ਨੂੰ ਟਾਲ ਦਿੰਦਾ ਸੀ, ਪਰ ਪਿਤਾ ਜੀ ਨੇ ਪਤਾ ਨਹੀਂ ਕਦੋਂ ਅੰਕਲ ਨਾਲ ਇਹ ਗੱਲ ਪੱਕੀ ਕਰ ਲਈ ਕਿ ਆਪਾਂ ਆਪਣੇ ਬੱਚਿਆਂ ਦਾ ਵਿਆਹ ਕਰ ਦਈਏ। ਅੰਕਲ ਜੀ ਵੀ ਇਸ ਰਿਸ਼ਤੇ ਲਈ ਮੰਨ ਗਏ ਸਨ, ਪਰ ਥੋੜ੍ਹਾ ਸਮਾਂ ਬੀਤਣ ਤੋਂ ਬਾਅਦ ਪਿਤਾ ਜੀ ਦਾ ਵੀ ਦੇਹਾਂਤ ਹੋ ਗਿਆ ਸੀ। ਪਿਤਾ ਜੀ ਨੇ ਆਖਰੀ ਸਮੇਂ ਵਿੱਚ ਮੈਨੂੰ ਕਿਹਾ, ਉਸ ਕੁੜੀ ਨਾਲ ਤੂੰ ਵਿਆਹ ਕਰ ਲਵੀਂ, ਉਹ ਬਹੁਤ ਸਿਆਣੀ ਹੈ ਤੇ ਘਰ ਨੂੰ ਚੰਗੀ ਤਰ੍ਹਾਂ ਸੰਭਾਲ ਲਵੇਗੀ। ਤੁਸੀਂ ਇਸ ਨੂੰ ਜਾਣਦੇ ਵੀ ਹੋ। ਮੈਂ ਵੀ ਪਿਤਾ ਜੀ ਨੂੰ ਹਾਂ ਕਰ ਦਿੱਤੀ ਸੀ, ਕਿਉਂਕਿ ਕੁੜੀ ਬਹੁਤ ਹੀ ਖੂਬਸੂਰਤ ਸੀ। ਇਹ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਸੀ। ਸਿਆਣੀ ਹੋਣ ਦੇ ਨਾਲ-ਨਾਲ ਅਸੀਂ ਇੱਕ ਦੂਜੇ ਨੂੰ ਚੰਗੀ ਤਰ੍ਹਾਂ ਜਾਣਦੇ ਸੀ। ਅੰਕਲ ਨੇ ਸਾਡੀ ਦੋਹਾਂ ਦੀ ਮੰਗਣੀ ਕਰ ਦਿੱਤੀ ਸੀ। ਮੰਗਣੀ ਤੋਂ ਇੱਕ ਮਹੀਨੇ ਬਾਅਦ ਸਾਡਾ ਵਿਆਹ ਹੋ ਗਿਆ ਸੀ। ਵਿਆਹ ਤੋਂ ਬਾਅਦ ਮੈਂ ਉਸ ਨੂੰ ਗਿਫਟ ਦੇਣ ਬਾਰੇ ਸੋਚਿਆ। ਉਸ ਕੋਲ ਕੋਈ ਮੋਬਾਈਲ ਫੋਨ ਨਹੀਂ ਸੀ, ਇਸ ਲਈ ਮੈਂ ਮੋਬਾਈਲ ਫੋਨ ਗਿਫਟ ਲਈ ਲੈ ਲਿਆ ਸੀ। ਅੱਜ ਕੱਲ੍ਹ ਤਾਂ ਹਰੇਕ ਕੋਲ ਮੋਬਾਈਲ ਹੁੰਦਾ ਹੈ, ਭਲਾ ਹੀ ਉਹ ਕਿੰਨਾ ਵੀ ਗਰੀਬ ਕਿਉਂ ਨਾ ਹੋਵੇ। ਵੈਸੇ ਤਾਂ ਅਸੀਂ ਵੀ ਗਰੀਬ ਹੀ ਸੀ, ਪਰ ਘਰ ਦਾ ਗੁਜ਼ਾਰਾ ਹੋ ਜਾਂਦਾ ਸੀ। ਜਦੋਂ ਮੈਂ ਉਸ ਨੂੰ ਮੋਬਾਈਲ ਦਿੱਤਾ ਤਾਂ ਉਹ ਬਹੁਤ ਖੁਸ਼ ਹੋਈ ਸੀ। ਉਸ ਦਾ ਨਾਂ ਰਾਣੀ ਸੀ। ਉਹ ਹਮੇਸ਼ਾ ਛੋਟੀਆਂ-ਛੋਟੀਆਂ ਗੱਲਾਂ ਤੇ ਬਹੁਤ ਖੁਸ਼ ਹੁੰਦੀ ਸੀ। ਮੈਨੂੰ ਉਸ ਦੀ ਇਹ ਗੱਲ ਬਹੁਤ ਪਸੰਦ ਸੀ। ਜੇਕਰ ਕਿਤੇ ਮੈਂ ਦਫ਼ਤਰ ਤੋਂ ਅੱਧਾ ਘੰਟਾ ਵੀ ਪਹਿਲਾਂ ਆ ਜਾਂਦਾ ਤਾਂ ਉਹ ਬਹੁਤ ਖੁਸ਼ ਹੁੰਦੀ ਸੀ, ਜਿਵੇਂ ਪਤਾ ਨਹੀਂ ਉਸ ਨੂੰ ਕੀ ਮਿਲ ਗਿਆ ਹੋਵੇ। ਵੈਸੇ ਤਾਂ ਉਹ ਸਾਰਾ ਦਿਨ ਮੋਬਾਈਲ ਤੇ ਹੀ ਲੱਗੀ ਰਹਿੰਦੀ ਸੀ, ਕਿਉਂਕਿ ਪਹਿਲਾਂ ਉਸ ਕੋਲ ਫੋਨ ਨਹੀਂ ਹੁੰਦਾ ਸੀ। ਇਸ ਲਈ ਹੁਣ ਤਾਂ ਉਸਨੇ ਸੋਸ਼ਲ ਮੀਡੀਆ ਤੇ ਹਰ ਇੱਕ ਐਪ ਨੂੰ ਚਲਾਉਣ ਦਾ ਵੱਲ ਸਿੱਖ ਲਿਆ ਸੀ। ਕਈ ਵਾਰ ਮੈਂ ਉਸ ਨੂੰ ਕਹਿ ਦਿੰਦਾ ਕਿ ਤੁਸੀਂ ਕਿਸੇ ਹੋਰ ਕੰਮ ਵੱਲ ਵੀ ਧਿਆਨ ਦੇ ਲਿਆ ਕਰੋ, ਤਾਂ ਉਹ ਕਹਿੰਦੀ, ਮੋਬਾਈਲ ਵਿੱਚ ਬਹੁਤ ਕੁਝ ਸਿੱਖਣ ਲਈ ਹੈ, ਇਸ ਲਈ ਮੈਂ ਸਿੱਖਦੀ ਰਹਿੰਦੀ ਹਾਂ। ਇਹ ਗੱਲ ਸੁਣ ਕੇ ਮੈਂ ਚੁੱਪ ਕਰ ਜਾਂਦਾ ਸੀ। ਸਾਡਾ ਘਰ ਬਹੁਤ ਛੋਟਾ ਸੀ, ਇਸ ਲਈ ਘਰ ਵਿੱਚ ਬਹੁਤ ਗਰਮੀ ਰਹਿੰਦੀ ਸੀ। ਘਰ ਦੀਆਂ ਛੱਤਾਂ ਵੀ ਲੋਹੇ ਦੀ ਟੀਨ ਦੀਆਂ ਸੀ, ਜੋ ਧੁੱਪ ਨਾਲ ਬਹੁਤ ਗਰਮ ਹੋ ਜਾਂਦੀਆਂ ਸੀ। ਇਸ ਲਈ ਰਾਣੀ ਹਮੇਸ਼ਾ ਹੀ ਕਹਿੰਦੀ ਕਿ ਮੈਨੂੰ ਗਰਮੀ ਲੱਗਦੀ ਹੈ। ਉਹ ਬਾਥਰੂਮ ਵਿੱਚ ਕਈ ਘੰਟੇ ਤੱਕ ਬੈਠੀ ਰਹਿੰਦੀ ਸੀ।
ਜਦੋਂ ਵੀ ਮੈਂ ਉਸ ਨੂੰ ਆਵਾਜ਼ ਮਾਰ ਕੇ ਕਹਿੰਦਾ ਕਿ ਇੰਨੇ ਘੰਟੇ ਬਾਥਰੂਮ ਵਿੱਚ ਕੀ ਕਰਦੀ ਰਹਿੰਦੀ ਹੈ, ਤਾਂ ਉਹ ਕਹਿੰਦੀ, ਮੈਨੂੰ ਬਹੁਤ ਗਰਮੀ ਲੱਗ ਰਹੀ ਹੈ, ਜੇ ਮੈਂ ਬਾਹਰ ਨਿਕਲੀ ਤਾਂ ਮੈਨੂੰ ਹੋਰ ਗਰਮੀ ਲੱਗੇਗੀ। ਮੈਂ ਉਸ ਨੂੰ ਕਹਿੰਦਾ, ਜਦੋਂ ਗਰਮੀ ਦਾ ਮੌਸਮ ਹੈ ਤਾਂ ਗਰਮੀ ਹੀ ਲੱਗੇਗੀ। ਪਰ ਨਹੀਂ, ਉਹ ਹਮੇਸ਼ਾ ਬਾਥਰੂਮ ਵਿੱਚ ਵੜ ਕੇ ਮੋਬਾਈਲ 'ਤੇ ਲੱਗੀ ਰਹਿੰਦੀ ਸੀ ਤੇ ਮੈਂ ਉਸ ਨੂੰ ਆਵਾਜ਼ਾਂ ਮਾਰਦਾ ਰਹਿੰਦਾ ਸੀ। ਕਈ ਵਾਰ ਉਹ ਮੈਨੂੰ ਕਹਿੰਦੀ, ਮੈਂ ਕੱਪੜੇ ਧੋ ਰਹੀ ਹਾਂ ਤੇ ਨਾਲੇ ਨਹਾ ਰਹੀ ਹਾਂ। ਇਹ ਕੰਮ ਰੋਜ਼ ਦਾ ਹੋ ਗਿਆ ਸੀ, ਇਸ ਲਈ ਮੈਨੂੰ ਬਹੁਤ ਅਜੀਬ ਲੱਗਦਾ ਸੀ। ਇੱਕ ਦਿਨ ਉਹ ਨਹਾ ਕੇ ਨਿਕਲੀ ਤਾਂ ਆਪਣਾ ਮੋਬਾਈਲ ਚਾਰਜ ਲਾ ਕੇ ਬਾਹਰ ਚਲੀ ਗਈ ਸੀ। ਮੈਂ ਕਮਰੇ ਵਿੱਚ ਬੈਠ ਕੇ ਦਫ਼ਤਰ ਦਾ ਕੁਝ ਕੰਮ ਕਰ ਰਿਹਾ ਸੀ। ਜਦੋਂ ਉਸ ਦੇ ਮੋਬਾਈਲ 'ਤੇ ਕਾਲ ਆਈ, ਮੈਂ ਉਸ ਨੰਬਰ ਨੂੰ ਲਿਖ ਲਿਆ ਤੇ ਰਾਣੀ ਨੂੰ ਆਵਾਜ਼ ਮਾਰ ਕੇ ਕਿਹਾ, ਤੁਹਾਡਾ ਫੋਨ ਆ ਰਿਹਾ ਹੈ। ਜਦੋਂ ਉਹ ਕਮਰੇ ਵਿੱਚ ਆਈ ਤਾਂ ਉਸਨੇ ਮੋਬਾਈਲ ਚੁੱਕ ਕੇ ਕਿਹਾ, ਇਹ ਤਾਂ ਗਲਤ ਨੰਬਰ ਹੈ, ਲੱਗਦਾ ਕਿਸੇ ਨੇ ਗਲਤੀ ਨਾਲ ਲਾ ਲਿਆ ਹੋਵੇਗਾ। ਉਹ ਵਾਰ-ਵਾਰ ਮੇਰੇ ਵੱਲ ਵੇਖ ਰਹੀ ਸੀ। ਉਸਨੇ ਫੋਨ ਕੱਟ ਕੇ ਮੋਬਾਈਲ ਰੱਖ ਦਿੱਤਾ ਤੇ ਆਪ ਫਿਰ ਬਾਹਰ ਚਲੀ ਗਈ ਸੀ। ਮੈਨੂੰ ਰਾਣੀ ਤੇ ਸ਼ੱਕ ਹੋਣ ਲੱਗਾ ਸੀ, ਪਰ ਮੇਰਾ ਦਿਲ ਉਸ ਤੇ ਸ਼ੱਕ ਕਰਨ ਨੂੰ ਨਹੀਂ ਕਰਦਾ ਸੀ। ਪਰ ਉਸਨੇ ਮੈਨੂੰ ਮਜਬੂਰ ਕਰ ਦਿੱਤਾ ਸੀ, ਕਿਉਂਕਿ ਬਾਥਰੂਮ ਵਿੱਚ ਮੈਂ ਕਈ ਵਾਰ ਉਸ ਨੂੰ ਗੱਲਾਂ ਕਰਦੇ ਸੁਣਿਆ ਸੀ। ਉਹ ਹਮੇਸ਼ਾ ਹੱਸ-ਹੱਸ ਕੇ ਗੱਲਾਂ ਕਰਦੀ ਰਹਿੰਦੀ ਸੀ। ਜਦੋਂ ਵੀ ਮੈਂ ਪੁੱਛਦਾ ਤਾਂ ਉਹ ਕਹਿ ਦਿੰਦੀ, ਮੈਂ ਕੱਪੜੇ ਧੋ ਰਹੀ ਹਾਂ। ਪਰ ਮੈਨੂੰ ਕੱਪੜੇ ਧੋਣ ਦੀ ਆਵਾਜ਼ ਨਹੀਂ ਆਉਂਦੀ ਸੀ। ਉਹ ਹਮੇਸ਼ਾ ਹੀ ਬਹਾਨਾ ਬਣਾ ਕੇ ਬਾਥਰੂਮ ਵਿੱਚ ਵੜ ਜਾਂਦੀ ਸੀ। ਮੈਂ ਬਹੁਤ ਚਿੰਤਾ ਵਿੱਚ ਸੀ ਕਿ ਉਹ ਕੌਣ ਹੈ ਜਿਸ ਨਾਲ ਇੰਨੇ ਘੰਟੇ ਗੱਲਾਂ ਕਰਦੀ ਰਹਿੰਦੀ ਹੈ। ਪਰ ਉਹ ਅਜਿਹੀ ਕੁੜੀ ਨਹੀਂ ਸੀ, ਜਿਸ ਕਰਕੇ ਮੈਂ ਉਸ 'ਤੇ ਸ਼ੱਕ ਨਹੀਂ ਕਰ ਸਕਦਾ ਸੀ। ਮੈਨੂੰ ਕੁਝ ਨਹੀਂ ਸਮਝ ਆ ਰਿਹਾ ਸੀ ਕਿ ਘਰ ਵਿੱਚ ਕੀ ਹੋ ਰਿਹਾ ਹੈ। ਫਿਰ ਮੈਂ ਆਪਣੇ ਇੱਕ ਦੋਸਤ ਨੂੰ ਕਿਹਾ, ਜੋ ਪੁਲਿਸ ਵਿੱਚ ਸੀ, ਕਿ ਮੇਰੀ ਮਦਦ ਕਰੋ। ਮੇਰੇ ਦੋਸਤ ਨੇ ਕਿਹਾ, ਦੱਸ ਮੈਂ ਤੇਰੀ ਕੀ ਮਦਦ ਕਰ ਸਕਦਾ ਹਾਂ? ਤਾਂ ਮੈਂ ਉਸ ਨੂੰ ਕਿਹਾ, ਇਹ ਇੱਕ ਨੰਬਰ ਹੈ, ਮੈਨੂੰ ਇਸ ਦੀ ਲੋਕੇਸ਼ਨ ਚਾਹੀਦੀ ਹੈ। ਉਹ ਕਹਿਣ ਲੱਗਾ, ਕੀ ਗੱਲ, ਸਭ ਕੁਝ ਠੀਕ ਤਾਂ ਹੈ? ਮੈਂ ਕਿਹਾ, ਕੁਝ ਨਾ ਪੁੱਛ ਯਾਰ, ਮੈਂ ਤੈਨੂੰ ਬਾਅਦ ਵਿੱਚ ਦੱਸਾਂਗਾ, ਪਹਿਲਾਂ ਮੈਨੂੰ ਇਸ ਦੀ ਲੋਕੇਸ਼ਨ ਪਤਾ ਕਰਕੇ ਦੇਵੋ, ਮੈਂ ਤੇਰਾ ਬਹੁਤ ਧੰਨਵਾਦੀ ਹੋਵਾਂਗਾ। ਉਸਨੇ ਕਿਹਾ, 2-3 ਦਿਨ ਰੁਕ ਜਾ, ਮੈਂ ਇਹ ਲੋਕੇਸ਼ਨ ਪਤਾ ਕਰਕੇ ਦੱਸ ਦੇਵਾਂਗਾ। ਫਿਰ ਇੱਕ ਦਿਨ ਰਾਣੀ ਬਾਥਰੂਮ ਵਿੱਚ ਨਹਾ ਰਹੀ ਸੀ ਤੇ ਹੱਸ-ਹੱਸ ਕੇ ਗੱਲਾਂ ਕਰ ਰਹੀ ਸੀ, ਜਦੋਂ ਮੈਨੂੰ ਮੈਸੇਜ ਆਇਆ ਕਿ ਤੁਹਾਡੀ ਲੋਕੇਸ਼ਨ ਆ ਗਈ ਹੈ। ਫਿਰ ਮੇਰੇ ਦੋਸਤ ਨੇ ਕਿਹਾ, ਇਹ ਤਾਂ ਦਿੱਲੀ ਦੇ ਵੇਸਵਾ ਕੋਠੇ ਵਿੱਚ ਲੋਕੇਸ਼ਨ ਆ ਰਹੀ ਹੈ। ਜਦੋਂ ਮੈਂ ਇਹ ਗੱਲ ਸੁਣੀ ਤਾਂ ਮੈਂ ਬਹੁਤ ਘਬਰਾ ਗਿਆ ਸੀ ਕਿ ਰਾਣੀ ਦਾ ਉੱਥੇ ਕਿਸ ਨਾਲ ਸੰਬੰਧ ਹੈ। ਮੈਨੂੰ ਕੁਝ ਸਮਝ ਨਹੀਂ ਆ ਰਹੀ ਸੀ ਕਿ ਹੁਣ ਮੈਂ ਕੀ ਕਰਾਂ। ਜਦੋਂ ਰਾਣੀ ਬਾਥਰੂਮ ਵਿੱਚੋਂ ਨਿਕਲ ਕੇ ਬਾਹਰ ਆਈ ਤਾਂ ਆਪਣਾ ਕੰਮ ਕਰਨ ਲੱਗ ਪਈ।
ਤਾਂ ਮੈਂ ਉਸ ਨੂੰ ਕਿਹਾ, ਮੈਨੂੰ ਕੋਈ ਜ਼ਰੂਰੀ ਕੰਮ ਆ ਗਿਆ ਹੈ, ਇਸ ਲਈ ਮੈਂ ਅੱਜ ਸ਼ਾਮ ਨੂੰ ਘਰੇ ਨਹੀਂ ਆਵਾਂਗਾ। ਮੇਰੀ ਗੱਲ ਸੁਣ ਕੇ ਉਸਨੇ ਕਿਹਾ, ਕੋਈ ਗੱਲ ਨਹੀਂ, ਤੁਸੀਂ ਆਪਣਾ ਕੰਮ ਕਰ ਆਵੋ। ਇੰਜ ਲੱਗ ਰਿਹਾ ਸੀ ਜਿਵੇਂ ਉਹ ਵੀ ਇਸ ਮੌਕੇ ਦੀ ਭਾਲ ਵਿੱਚ ਸੀ ਕਿ ਮੈਨੂੰ ਹੋਰ ਗੱਲ ਕਰਨ ਵਿੱਚ ਖੁੱਲ੍ਹ ਮਿਲ ਜਾਵੇਗੀ। ਮੈਂ ਘਰੋਂ ਚਲਾ ਗਿਆ ਤੇ ਲੋਕੇਸ਼ਨ ਵਾਲੀ ਥਾਂ ਤੇ ਪਹੁੰਚ ਕੇ ਪਤਾ ਕਰਨ ਲੱਗਾ। ਮੈਨੂੰ ਕੁਝ ਪਤਾ ਨਹੀਂ ਲੱਗ ਰਿਹਾ ਸੀ। ਉਸ ਕੋਠੇ ਵਿੱਚ ਬਹੁਤ ਔਰਤਾਂ ਸੀ ਜੋ ਮੈਨੂੰ ਉੱਥੇ ਆਉਣ ਦਾ ਕਾਰਨ ਪੁੱਛਣ ਲੱਗੀਆਂ। ਫਿਰ ਮੈਂ ਉਹੀ ਨੰਬਰ ਦੁਬਾਰਾ ਡਾਇਲ ਕੀਤਾ ਤਾਂ ਫੋਨ ਦੀ ਰਿੰਗ ਵੱਜਣ ਲੱਗੀ। ਮੈਂ ਆਸੇ-ਪਾਸੇ ਦੇਖਿਆ ਤਾਂ ਮੈਨੂੰ ਕੋਈ ਦਿਖਾਈ ਨਾ ਦਿੱਤਾ। ਮੈਂ ਜਿਸ ਪਾਸੇ ਤੋਂ ਰਿੰਗ ਦੀ ਆਵਾਜ਼ ਆ ਰਹੀ ਸੀ, ਉਸ ਪਾਸੇ ਚਲਾ ਗਿਆ ਸੀ। ਥੋੜ੍ਹਾ ਜਿਹਾ ਅੱਗੇ ਜਾਣ ਤੋਂ ਬਾਅਦ ਮੈਨੂੰ ਇੱਕ ਕਮਰਾ ਦਿਖਾਈ ਦਿੱਤਾ। ਉਸ ਦੇ ਸਾਹਮਣੇ ਪਰਦਾ ਲੱਗਿਆ ਹੋਇਆ ਸੀ ਤੇ ਦਰਵਾਜ਼ਾ ਖੁੱਲ੍ਹਾ ਹੋਇਆ ਸੀ, ਜਿਵੇਂ ਕੋਈ ਮੇਰੀ ਪਹਿਲਾਂ ਹੀ ਉਡੀਕ ਕਰ ਰਿਹਾ ਹੋਵੇ। ਪਰ ਮੇਰਾ ਮਨ ਬਹੁਤ ਘਬਰਾ ਰਿਹਾ ਸੀ ਕਿ ਕਮਰੇ ਦੇ ਵਿੱਚ ਕੌਣ ਹੋਵੇਗਾ ਤੇ ਮੈਂ ਉਸ ਨੂੰ ਕੀ ਕਹਾਂਗਾ। ਫਿਰ ਮੈਂ ਕੁਝ ਸੋਚਣ ਤੋਂ ਬਾਅਦ ਡਰਦਾ ਡਰਦਾ ਅੰਦਰ ਚਲਾ ਗਿਆ ਸੀ ਤੇ ਸਾਹਮਣੇ ਇੱਕ ਬਜ਼ੁਰਗ ਔਰਤ ਬੈਠੀ ਸੀ। ਉਸ ਨੇ ਮੈਨੂੰ ਪਹਿਚਾਣ ਲਿਆ ਤੇ ਕਹਿਣ ਲੱਗੀ, ਅੱਗੇ ਆ ਜਾਓ। ਪਰ ਮੈਂ ਉਸ ਔਰਤ ਨੂੰ ਬੁਰਾ ਭਲਾ ਕਹਿਣਾ ਸ਼ੁਰੂ ਕਰ ਦਿੱਤਾ ਕਿ ਤੁਹਾਡਾ ਮੇਰੀ ਪਤਨੀ ਦੇ ਨਾਲ ਕੀ ਰਿਸ਼ਤਾ ਹੈ? ਤੁਸੀਂ ਉਸ ਨੂੰ ਕਿਉਂ ਫੋਨ ਕਰਦੇ ਹੋ? ਮੇਰਾ ਘਰ ਕਿਉਂ ਬਰਬਾਦ ਕਰਨਾ ਚਾਹੁੰਦੇ ਹੋ? ਪਰ ਉਹ ਔਰਤ ਚੁੱਪ ਰਹੀ ਤੇ ਕੁਝ ਨਾ ਬੋਲੀ। ਫਿਰ ਮੇਰੀ ਨਜ਼ਰ ਸਾਹਮਣੇ ਕੰਧ ਤੇ ਲੱਗੀ ਮੇਰੀ ਪਤਨੀ ਦੀ ਫੋਟੋ ਤੇ ਪਈ। ਮੈਂ ਇਹ ਸਭ ਦੇਖ ਕੇ ਹੈਰਾਨ ਰਹਿ ਗਿਆ ਕਿ ਅਜਿਹੀ ਥਾਂ ਤੇ ਮੇਰੀ ਪਤਨੀ ਦੀ ਫੋਟੋ ਕਿਉਂ ਲੱਗੀ ਹੋਈ ਹੈ। ਮੇਰੀ ਘਬਰਾਹਟ ਨੂੰ ਦੇਖਦਿਆਂ ਹੋਇਆਂ ਫਿਰ ਉਹ ਔਰਤ ਬੋਲੀ, ਮੈਂ ਤੈਨੂੰ ਜਾਣਦੀ ਹਾਂ, ਤੁਸੀਂ ਸ਼ਾਂਤ ਹੋ ਜਾਓ, ਮੈਂ ਤੁਹਾਨੂੰ ਸਭ ਕੁਝ ਦੱਸਾਂਗੀ। ਮੈਂ ਉਸ ਔਰਤ ਦੀ ਗੱਲ ਸੁਣ ਕੇ ਚੁੱਪ ਹੋ ਕੇ ਬੈਠ ਗਿਆ ਸੀ। ਫਿਰ ਉਸ ਔਰਤ ਨੇ ਮੈਨੂੰ ਪੀਣ ਲਈ ਪਾਣੀ ਦਿੱਤਾ, ਪਰ ਮੈਂ ਮਨ੍ਹਾ ਕਰ ਦਿੱਤਾ ਕਿਉਂਕਿ ਮੈਨੂੰ ਉਸ ਸਮੇਂ ਬਹੁਤ ਜ਼ਿਆਦਾ ਗੁੱਸਾ ਆ ਰਿਹਾ ਸੀ। ਉਹ ਔਰਤ ਕਹਿਣ ਲੱਗੀ, ਜਿਹੜੀ ਕੁੜੀ ਤੇਰੀ ਪਤਨੀ ਹੈ ਉਹ ਮੇਰੀ ਧੀ ਹੈ ਤੇ ਉਸ ਦਾ ਪਿਤਾ ਇੱਕ ਡਰਾਈਵਰ ਸੀ ਤੇ ਮੈਂ ਇੱਕ ਕੋਠੇ ਵਾਲੀ ਸੀ। ਉਸ ਸਮੇਂ ਡਰਾਈਵਰ ਦਾ ਦਿਲ ਮੇਰੇ ਤੇ ਆ ਗਿਆ ਤੇ ਉਸਨੇ ਮੇਰੇ ਨਾਲ ਵਿਆਹ ਕਰ ਲਿਆ ਸੀ। ਅਸੀਂ ਦੋਵੇਂ ਆਪਣੀ ਜ਼ਿੰਦਗੀ ਵਿੱਚ ਖੁਸ਼ੀ-ਖੁਸ਼ੀ ਰਹਿ ਰਹੇ ਸੀ, ਪਰ ਮੇਰੀ ਧੀ ਹੋਣ ਤੋਂ ਬਾਅਦ ਡਰਾਈਵਰ ਦਾ ਮੇਰੇ ਨਾਲ ਪਿਆਰ ਘੱਟ ਹੋਣ ਲੱਗਾ ਸੀ ਤੇ ਦਿਨੋਂ-ਦਿਨ ਸਾਡੇ ਵਿੱਚ ਝਗੜਾ ਵੱਧਦਾ ਗਿਆ। ਇੱਕ ਦਿਨ ਅਜਿਹਾ ਆਇਆ ਕਿ ਡਰਾਈਵਰ ਨੇ ਮੈਨੂੰ ਕਿਹਾ ਕਿ ਮੈਂ ਤੈਨੂੰ ਹਮੇਸ਼ਾ ਦੇ ਲਈ ਛੱਡ ਰਿਹਾ ਹਾਂ, ਤੇਰਾ ਮੇਰੀ ਧੀ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਮੈਂ ਨਹੀਂ ਚਾਹੁੰਦਾ ਕਿ ਮੇਰੀ ਧੀ ਤੇਰੇ ਵਰਗੀ ਬਣੇ।
ਇਸ ਲਈ ਤੂੰ ਜਿੱਥੋਂ ਆਈ ਹੈ ਉੱਥੇ ਹੀ ਚਲੀ ਜਾ। ਇਸ ਲਈ ਮੈਂ ਫਿਰ ਦੁਬਾਰਾ ਇਸ ਕੋਠੇ ਤੇ ਆ ਗਈ ਸੀ ਤੇ ਮੇਰੀ ਆਪਣੀ ਧੀ ਦੇ ਨਾਲ ਫੋਨ ਤੇ ਅਕਸਰ ਗੱਲ ਹੁੰਦੀ ਰਹਿੰਦੀ ਸੀ। ਪਰ ਇੱਕ ਦਿਨ ਉਸਦੇ ਪਿਤਾ ਨੂੰ ਪਤਾ ਲੱਗ ਗਿਆ ਤਾਂ ਉਸਨੇ ਫੋਨ ਭੰਨ ਦਿੱਤਾ ਸੀ। ਪਰ ਹੁਣ ਜਦੋਂ ਦਾ ਤੁਸੀਂ ਉਸ ਨੂੰ ਦੁਬਾਰਾ ਫੋਨ ਲੈ ਕੇ ਦਿੱਤਾ ਹੈ, ਉਦੋਂ ਤੋਂ ਉਹ ਫਿਰ ਮੇਰੇ ਨਾਲ ਉਸੇ ਤਰ੍ਹਾਂ ਗੱਲ ਕਰਦੀ ਹੈ। ਤੇਰੀ ਪਤਨੀ ਕਿਸੇ ਹੋਰ ਨਾਲ ਨਹੀਂ, ਬਲਕਿ ਮੇਰੇ ਨਾਲ ਘੰਟਿਆਂ ਬੱਧੀ ਗੱਲ ਕਰਦੀ ਰਹਿੰਦੀ ਹੈ। ਉਸ ਔਰਤ ਦੀ ਇਹ ਗੱਲ ਸੁਣ ਕੇ ਮੇਰੇ ਮਨ ਨੂੰ ਬਹੁਤ ਸ਼ਾਂਤੀ ਮਿਲੀ ਕਿ ਮੇਰੀ ਪਤਨੀ ਗਲਤ ਨਹੀਂ ਹੈ। ਜਦੋਂ ਮੇਰੇ ਸਾਰੇ ਸ਼ੱਕ ਦੂਰ ਹੋ ਗਏ ਤਾਂ ਮੈਂ ਉਸ ਮਾਂ ਦੀ ਬਾਂਹ ਫੜੀ ਤੇ ਉਸ ਨੂੰ ਨਾਲ ਲੈ ਕੇ ਘਰ ਆ ਗਿਆ ਸੀ। ਜਦੋਂ ਮੈਂ ਘਰ ਪਹੁੰਚਿਆ ਤਾਂ ਰਾਣੀ ਆਪਣੀ ਮਾਂ ਨੂੰ ਦੇਖ ਕੇ ਹੈਰਾਨ ਰਹਿ ਗਈ ਸੀ। ਮੈਂ ਕਿਹਾ, ਮਾਂ ਹੁਣ ਸਾਡੇ ਨਾਲ ਹੀ ਘਰ ਵਿੱਚ ਰਹੇਗੀ। ਇਹ ਗੱਲ ਸੁਣ ਕੇ ਰਾਣੀ ਬਹੁਤ ਖੁਸ਼ ਹੋਈ। ਕਿਸੇ ਤੇ ਸ਼ੱਕ ਕਰਨਾ ਕੋਈ ਗਲਤ ਗੱਲ ਨਹੀਂ, ਪਰ ਉਸ ਦੀ ਸੱਚਾਈ ਦਾ ਪਤਾ ਕਰਨਾ ਵੀ ਜ਼ਰੂਰੀ ਹੁੰਦਾ ਹੈ। ਕਈ ਵਾਰ ਗਲਤ ਚੁੱਕਿਆ ਕਦਮ ਜ਼ਿੰਦਗੀ ਬਰਬਾਦ ਕਰ ਦਿੰਦਾ ਹੈ। ਜੇਕਰ ਕਹਾਣੀ ਵਧੀਆ ਲੱਗੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਹੋਰ ਕਹਾਣੀਆਂ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਧੰਨਵਾਦ ਜੀ ਸਾਰਿਆਂ ਦਾ।